ਬੀ ਐਸ ਮਾਨ।
ਤੇ ਜੀ ਤੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਤੁਹਾਡੇ ਕੋਲ ਕਿਆ ਕਾਰਨ ਹੈ ਜੀ?
ਅੱਜ ਦੀ ਜੋ ਸਭ ਤੋਂ ਪਹਿਲਾਂ ਤਾਂ ਮਾਨਯੋਗ ਪ੍ਰੈਸ ਦਾ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਦੀ ਜੋ ਪ੍ਰੈਸ ਕਾਨਫਰੰਸ ਆ, ਪਿਛਲੇ ਦਿਨੀ ਜੋ ਵਾਰਡ ਨੰਬਰ ਸਤਾਈ ਦੇ ਵਿੱਚ ਤਿੰਨ ਗਲੀਆਂ ਦਾ ਕੰਮ ਅਠਾਰਾਂ ਲੱਖ ਛੱਬੀ ਹਜ਼ਾਰ ਦੇ ਵਿੱਚ ਅਲਾਟ ਹੋਇਆ ਸੀਗਾ, ਇੱਕ ਉਹਦੇ ਬਾਰੇ, ਤੇ ਦੂਸਰਾ ਵਾਰਡ ਨੰਬਰ ਸਤਾਈ ਦੇ ਵਿੱਚ ਇੱਕ ਟਿਊਬਵੈੱਲ ਲੱਗਿਆ ਸੀਗਾ, ਤੇ ਦੋ ਜਿਹੜੇ ਇਹਨਾਂ ਬਾਰੇ ਆਪਾਂ ਅੱਜ ਪ੍ਰੈਸ ਕਾਨਫਰੰਸ ਕਰਾਂਗੇ। ਤੇ ਸਾਰੀ ਪ੍ਰੈਸ ਦਾ ਦੁਬਾਰਾ ਧੰਨਵਾਦ, ਤੁਸੀਂ ਆਏ ਹੋ। ਇਹ ਜੋ ਕੰਮ ਹੈ, ਇਸ ਸਾਲ ਦੇ ਵਿੱਚ ਹਾਊਸ ਦੀ ਮੀਟਿੰਗ ਦੇ ਵਿੱਚ ਪਾਸ ਹੋਇਆ ਸੀਗਾ। Madam Davinder Kaur councillor, ਵਾਰਡ ਨੰਬਰ ਸਤਾਈ, ਹਾਊਸ ਦੀ ਮੀਟਿੰਗ ਦੇ ਵਿੱਚ ਜਦੋਂ ਇਹ ਕੰਮ ਪਾਸ ਹੋਇਆ, ਪਾਸ ਹੋਣ ਤੋਂ ਬਾਅਦ ਇਹਦਾ ਵਰਕ ਅਲਾਊਟ ਹੋਇਆ। ਠੇਕੇਦਾਰ ਨੂੰ ਅਲਾਟ ਹੋਣ ਤੋਂ ਬਾਅਦ ਤੇ ਜਦੋਂ ਕੰਮ ਸ਼ੁਰੂ ਹੋਇਆ ਤਾਂ ਇਹਦੇ ਵਿੱਚ ਇੱਕ ਮੈਡਮ ਨੇ ਗਲੀ ਦੇ ਵਿੱਚ ਗੇੜਾ ਮਾਰਿਆ ਤੇ ਕੰਮ ਬੰਦ ਕਰਾ ਦਿੱਤਾ ਗਿਆ। ਇੱਕ ਜਿੱਦਾਂ ਫਿਲਮ ਦੀ ਸਕ੍ਰਿਪਟ ਲਿਖੀ ਹੁੰਦੀ ਹੈ ਨਾ ਆਪਾਂ, ਉਹਦੇ 'ਚ ਰੋਲ ਦਿੱਤਾ ਜਾਂਦਾ ਵੀ ਤੁਸੀਂ ਆਹ ਰੋਲ ਕਰਨਾ, ਤੁਸੀਂ ਉਹ ਰੋਲ ਰੋਲ ਕਰਨਾ। ਤੇ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਜਿੰਪਾ ਸਾਹਿਬ, ਉਹਨਾਂ ਨੇ ਰੋਲ ਦੇ ਮੁਤਾਬਕ ਹੀ ਉਹ ਆਪਣਾ ਰੋਲ ਨਿਭਾਇਆ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਕੰਮ ਆ ਇਹ ਮੈਂ ਜਿਹੜੇ ਪੈਸੇ ਮੈਂ ਦਿੱਤੇ ਆ, ਮੇਰੇ ਫੰਡ 'ਚੋਂ ਪੈਸੇ ਆ, ਉਹਦੇ ਵਿੱਚ ਕੌਂਸਲਰ ਦਾ ਕੋਈ ਵੀ ਲੈਣਾ ਦੇਣਾ ਨਹੀਂ। ਦੇਖੋ, ਮੈਂ ਇੱਥੇ ਐਮ ਐਲ ਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਉਹ ਕਹਿੰਦੇ ਆ ਵੀ ਪੈਸੇ ਮੈਂ ਦਿੱਤੇ ਆ ਜਾਂ ਫੰਡ ਮੈਂ ਦਿੱਤਾ, ਉਹ ਫੰਡ ਐਮ ਐਲ ਏ ਸਾਹਿਬ ਆਪਣੀ ਜੇਬ ਦੇ ਵਿੱਚੋਂ ਲੈ ਕੇ ਆਏ? ਇਹ ਜਿਹੜਾ ਫੰਡ ਆ ਲੋਕਾਂ ਦਾ ਪੈਸਾ ਆ, ਲੋਕਾਂ ਦੇ ਟੈਕਸ ਦਾ ਪੈਸਾ ਆ। ਤੇ ਜੇ ਉਹ ਕਹਿੰਦੇ ਆ ਕਿ ਕੌਂਸਲਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਤੇ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੀ ਕਾਰਪੋਰੇਸ਼ਨ ਆ ਜਾਂ ਆਪਾਂ ਐਮ ਸੀ ਦੀਆਂ ਕੌਂਸਲਰ ਕੌਂਸਲਰਾਂ ਦੀਆਂ ਇਲੈਕਸ਼ਨਾਂ ਕਰਵਾਉਂਦੇ ਆ, ਤੇ ਇਲੈਕਸ਼ਨਾਂ ਕਰਾਉਣ ਦਾ ਫਾਇਦਾ ਨਹੀਂ, ਫਿਰ ਬੰਦ ਕਰ ਦਈਏ। ਇਹ ਜਿਹੜਾ ਬੜਾ ਸਟਰੋਂਗ ਡਿਪਾਰਟਮੈਂਟ ਆ ਲੋਕਲ ਬਾਡੀਜ਼ ਦਾ। ਹੁਣ ਦੇਖੋ, ਕਰੋੜਾਂ ਲੱਖਾਂ ਕਰੋੜਾਂ ਰੁਪਏ ਲਾ ਕੇ ਵਾਰਡਬੰਦੀ ਕੀਤੀ ਜਾ ਰਹੀ ਆ ਸਾਰੇ ਪੰਜਾਬ ਦੇ ਵਿੱਚ, ਤੇ ਵਾਰਡਬੰਦੀ ਕਰਾਉਣ ਦਾ ਕੀ ਫਾਇਦਾ ਜੇ ਕੌਂਸਲਰ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ? ਕੌਂਸਲਰ ਹਾਊਸ ਦੀ ਮੀਟਿੰਗ ਵਿੱਚ ਕੌਂਸਲਰ ਨੇ ਪਾਸ ਕਰਵਾਇਆ ਤੇ ਪਾਸ ਕਰਨ ਤੋਂ ਬਾਅਦ ਹੋਣ ਤੋਂ ਬਾਅਦ ਹੀ ਫਿਰ ਇਹ ਕੰਮ ਸ਼ੁਰੂ ਹੋਇਆ। ਤੇ ਇੱਕ ਪਾਸੇ ਆਪਾਂ ਕਹਿੰਦੇ ਕੌਂਸਲਰਾਂ ਦਾ ਲੈਣਾ ਦੇਣਾ ਨਹੀਂ, ਜੇ ਲੈਣਾ ਦੇਣਾ ਨਹੀਂ ਤਾਂ ਫਿਰ ਕੌਂਸਲਰਾਂ ਦੀ ਇਲੈਕਸ਼ਨ ਕਰਾਉਣੀ ਬੰਦ ਕਰ ਦਿਓ। ਜੇ ਤਸਦੀਕ ਇਕੱਲਾ ਤਸਦੀਕ ਕਰਾਉਣਾ, ਤਸਦੀਕ ਕਰਾਉਣ ਲਈ ਨੰਬਰਦਾਰ ਸਾਹਿਬਾਨ ਹੈਗੇ ਆ, ਉਹਨਾਂ ਤੋਂ ਤਸਦੀਕ ਕਰਾਈ ਜਾਓ।
ਸੋ ਇਹ ਜਿਹੜੇ ਗੁੰਮਰਾਹ ਕੁਨ ਉਹਨਾਂ ਦੇ ਜਿਹੜੇ ਬਿਆਨ ਆ, ਪਬਲਿਕ ਨੂੰ ਗੁੰਮਰਾਹ ਕਰਨਾ, ਉਹਨਾਂ ਦਾ ਇੱਕ ਤਖੱਲਸ ਆ ਵੀ ਡੈਫੀਨੇਟਲੀ ਮੈਂ ਫੰਡ ਲਿਆ ਕੇ ਦਿੱਤਾ। ਇਹਦੀ ਜਿਹੜੀ ਆ ਬੜੀ ਉਹਨਾਂ ਦੇ ਮਨ ਦੇ ਵਿੱਚੋਂ ਉਹਨਾਂ ਦੀ ਜਿਹੜੀ ਗੱਲ ਆ, ਉਹ ਮੈਨੂੰ ਸ਼ੋਭਾ ਨਹੀਂ ਦਿੰਦੀ ਜੋ ਬੋਲਦੇ ਆ। ਸੋ ਮੈਂ ਸਾਰੇ ਵਾਰਡ ਵਾਸੀਆਂ ਵੱਲੋਂ, ਕਿਉਂਕਿ ਮੈਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦਾ ਚੇਅਰਮੈਨ ਵੀ ਹਾਂ, ਅਸੀਂ ਵਾਰਡ ਦੇ ਵਿੱਚ ਸਾਢੇ ਤਿੰਨ ਸਾਲ ਸੇਵਾ ਕੀਤੀ ਹੈ, ਇਸ ਵਾਰਡ ਨੂੰ ਅਡਾਪਟ ਕੀਤਾ ਸੀ, ਉਸ ਬਿਹਾਫ ਤੇ ਮੈਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਿਹਾ। ਤੇ ਉਹਦੇ ਵਿੱਚ ਇਹਨਾਂ ਨੇ ਵਾਰ-ਵਾਰ ਇਹੀ ਕਿਹਾ ਕਿ ਇਹਦੇ ਵਿੱਚ ਕੌਂਸਲਰ ਦਾ ਲੈਣਾ ਦੇਣਾ ਨਹੀਂ। ਜੇ ਇਲੈਕਟਡ ਬੰਦੇ ਦਾ ਲੈਣਾ ਦੇਣਾ ਨਹੀਂ ਹੈਗਾ, ਇਲੈਕਟਡ ਕੌਂਸਲਰ ਦਾ ਲੈਣਾ ਦੇਣਾ ਨਹੀਂ ਹੈਗਾ, ਫਿਰ ਜਿਹੜੇ ਤੁਹਾਡੇ ਸਿਲੈਕਟਡ ਆ, ਜਿਹੜੇ ਹਾਰੇ ਹੋਏ ਆ, ਨਕਾਰੇ ਹੋਏ ਬੰਦੇ ਆ, ਤੇ ਉਹਨਾਂ ਦਾ ਕੀ ਲੈਣਾ ਦੇਣਾ ਇਹਦੇ ਵਿੱਚ? ਤੁਸੀਂ ਫੰਡ ਕੋਈ ਘਰੋਂ ਨਹੀਂ ਦਿੱਤਾ, ਫੰਡ ਸਰਕਾਰ ਦਾ, ਲੋਕਾਂ ਦਾ ਪੈਸਾ, ਲੋਕਾਂ ਦੇ ਪੈਸੇ ਤੋਂ ਸਰਕਾਰ ਚੱਲਦੀ ਹੈ, ਚਾਹੇ ਕਾਰਪੋਰੇਸ਼ਨ ਆ ਚਾਹੇ ਸਰਕਾਰ ਹੈ। ਸੋ ਮੈਂ ਇੱਥੇ ਜਿੰਪਾ ਸਾਹਿਬ ਜੀ ਤੁਹਾਨੂੰ ਮੈਂ ਇਹੀ ਬੇਨਤੀ ਕਰਦਾ ਕਿ ਤੁਸੀਂ ਤਿੰਨ ਸਾਲਾਂ ਤੋਂ ਇਹੀ ਪ੍ਰਚਾਰ ਕਰ ਰਹੇ ਹੋ ਵਾਰਡ ਦੇ ਵਿੱਚ ਆ ਕੇ ਕਿ ਇੱਥੇ ਕੌਂਸਲਰ ਇੱਦਾਂ ਹੈ ਜੀ, ਇੱਥੇ ਕੌਂਸਲਰ ਇੱਦਾਂ ਜੀ, ਨਵੇਂ ਕੌਂਸਲਰ ਨੇ ਕੁਛ ਨਹੀਂ ਕੀਤਾ। ਪਹਿਲਾਂ ਵੀ ਸਾਡੇ ਖਿਲਾਫ ਜਦੋਂ ਕੌਂਸਲਰ ਸੀ ਨਹੀਂ ਸੀਗੇ, ਉਸ ਵੇਲੇ ਵੀ ਤੁਸੀਂ ਭੰਡੀ ਪ੍ਰਚਾਰ ਬਹੁਤ ਕੀਤਾ। ਸੋ ਅੱਜ ਆਪਾਂ ਅਸਲ ਮੁੱਦੇ ਤੇ ਆਈਏ ਤੇ ਜਿਹੜਾ ਜਿੰਪਾ ਸਾਹਿਬ ਦੀ ਇਹ ਗੱਲ, ਮੈਂ ਸਾਰੇ ਪ੍ਰੈਸ ਨੂੰ ਬੇਨਤੀ ਕਰਦਾ ਕਿ ਆਪਾਂ ਜਿਹੜੇ ਸਾਡੀ ਪ੍ਰੈਸ ਆ ਹੁਸ਼ਿਆਰਪੁਰ ਦੀ, ਬੜੀ ਸਤਿਕਾਰਯੋਗ ਆ, ਉਹਦੇ ਵਿੱਚ ਪ੍ਰੈਸ ਨੂੰ ਵੀ ਕਿਹਾ ਜਾਂਦਾ ਕਿ ਇਹਨਾਂ ਨੇ ਇੱਕ ਦੋ ਬੰਦੇ ਪ੍ਰੈਸ ਤੇ ਰੱਖੇ ਆ ਤੇ ਉਹ ਬੰਦੇ ਇਹਨਾਂ ਦਾ ਜਿਹੜਾ ਸਾਥ ਦੇ ਰਹੇ ਆ। ਦੇਖੋ, ਉਹਨਾਂ ਬੰਦਿਆਂ ਜਿਨ੍ਹਾਂ ਬਾਰੇ ਤੁਸੀਂ ਟਾਰਗੇਟ ਕਰ ਰਹੇ ਹੋ, ਉਸ ਪ੍ਰੈਸ ਨੇ, ਮਾਨਯੋਗ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਕਿ ਉਸ ਵੇਲੇ ਤੁਸੀਂ ਉਹਨਾਂ ਨੂੰ ਹਾਇਰ ਕੀਤਾ ਸੀਗਾ। ਤੁਸੀਂ ਕਹਿੰਦੇ ਪੈਸੇ ਲੈ ਕੇ ਖਬਰਾਂ ਲੱਗ ਰਹੀਆਂ, ਤੁਹਾਡਾ ਮੇਰੇ ਕੋਲ ਔਨ ਜੋ ਰਿਕਾਰਡ ਹੈ ਮੈਂ ਉਹਦੇ ਮੁਤਾਬਕ ਹੀ ਬੋਲਦਾ। ਤੋ ਮਾਨਯੋਗ ਪ੍ਰੈਸ ਜਿਹੜੀ ਹੈ ਉਹਦਾ ਵੀ ਆਪਾਂ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ ਹੈ। ਦੂਜੀ ਗੱਲ ਹੈ ਟਿਊਬਵੈੱਲ ਦੀ ਗੱਲ ਹੈ। ਵਾਰਡ ਨੰਬਰ ਸਤਾਈ ਦੇ ਵਿੱਚ ਇੱਕ ਟਿਊਬਵੈੱਲ ਲੱਗਾ ਸੀਗਾ। ਉਹ ਪਹਿਲੀ ਗੱਲ ਤਾਂ ਟਿਊਬਵੈੱਲ ਜਦੋਂ ਉਸ ਵੇਲੇ ਚੱਬੇਵਾਲ ਦੀ ਇਲੈਕਸ਼ਨ ਸੀ, ਚੋਣ ਜਾਬਤਾ ਲੱਗਾ ਹੋਇਆ ਸੀਗਾ, ਚੋਣ ਜਾਬਤੇ ਦੇ ਵਿੱਚ ਉਹ ਟਿਊਬਵੈੱਲ ਲਗਾਇਆ ਗਿਆ ਚੋਰੀ, ਕਿਸੇ ਨੂੰ ਦੱਸਿਆ ਨਹੀਂ ਗਿਆ। ਉਹਦੇ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਦਾ ਮਟੀਰੀਅਲ ਪਾਇਆ। ਦਸ ਮਹੀਨੇ ਬਾਅਦ ਉਹ ਟਿਊਬਵੈੱਲ ਚੱਲਿਆ ਤੇ ਜਦੋਂ ਟਿਊਬਵੈੱਲ ਚੱਲਿਆ ਉਹਦਾ ਜਿਹੜਾ ਪਾਣੀ ਸੀਗਾ ਪੀਣ ਯੋਗ ਨਹੀਂ ਸੀ।
ਤੇ ਉਹਦੇ ਟਿਊਬਵੈੱਲ ਚਲਾਉਣ ਦੇ ਵਿੱਚ ਸਾਡੇ ਸੁਸਾਇਟੀ ਦਾ ਬੜਾ ਵੱਡਾ ਰੋਲ ਹੈ। ਅਸੀਂ ਬਾਰ-ਬਾਰ ਜਾ ਕੇ ਉਸ ਵੇਲੇ ਦੇ ਕਮਿਸ਼ਨਰ ਡਾਕਟਰ ਅਮਨਦੀਪ ਕੌਰ ਜੀ ਉਹਨਾਂ ਨੂੰ ਮਿਲੇ, ਉਹਨਾਂ ਨੇ ਸਾਡਾ ਸਾਥ ਦਿੱਤਾ, ਡੀਸੀ ਸਾਹਿਬ ਨੂੰ ਮਿਲੇ ਤੇ ਪਹਿਲਾਂ ਤਾਂ ਭੰਡੀ ਪ੍ਰਚਾਰ ਕਰ ਦਿੱਤਾ ਕਿ ਹੁਣ ਟਿਊਬਵੈੱਲ ਚੱਲਣਾ ਹੀ ਨਹੀਂ। ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡਾ ਪਰਮਾਤਮਾ ਨੇ ਸਾਥ ਦਿੱਤਾ, ਅਫਸਰਾਂ ਨੇ ਸਾਥ ਦਿੱਤਾ, ਵਾਰਡ ਵਾਸੀਆਂ ਨੇ ਸਾਥ ਦਿੱਤਾ, ਅਸੀਂ ਉਹਦੇ ਵਿੱਚ ਕਾਮਯਾਬ ਹੋਏ। ਤੇ ਉਹ ਤੋਂ ਬਾਅਦ ਟਿਊਬਵੈੱਲ ਦੇ ਵਿੱਚ ਹੁਣ ਕੀ ਆ, ਇਹਨਾਂ ਨੇ ਇੱਕ ਮੁੱਦਾ ਉਠਾਇਆ ਕਿ ਟਿਊਬਵੈੱਲ ਦੇ ਵਿੱਚ ਵੱਟੇ ਪਾ ਦਿੱਤੇ ਗਏ ਜਾਂ ਪੱਥਰ ਪਾ ਦਿੱਤੇ ਗਏ। ਉਹਦੇ ਵਿੱਚ ਜਿੰਪਾ ਸਾਹਿਬ ਕਹਿੰਦੇ ਆ, ਜਿਹੜਾ ਬੰਦਾ ਪੁਰਾਣੇ ਬੰਦੇ ਦੀ ਗੱਲ ਕਰਦੇ ਆ, ਪੁਰਾਣੇ ਕੌਂਸਲਰ ਦੀ, ਵੀ ਉਹਨੇ ਦੌੜ ਭੱਜ ਕਰਕੇ ਉਹਦਾ ਬੋਰ ਕਰਾਇਆ ਸੀ, ਉਹਦਾ ਪੱਥਰ ਪਾ ਹੀ ਨਹੀਂ ਸਕਦਾ। ਤੇ ਹੁਣ ਤੁਸੀਂ ਦੱਸੋ, ਕਹਿੰਦੇ ਕੌਣ ਪਾ ਸਕਦਾ ਪੱਥਰ, ਤੁਹਾਨੂੰ ਪਤਾ ਹੀ ਆ। ਦੇਖੋ ਜਿੰਪਾ ਸਾਹਿਬ, ਇੱਦਾਂ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇੱਕ ਵਾਰਡ ਦਾ ਰਿਸਪੌਂਸੀਬਲ ਜਿਹੜਾ ਆ ਕੌਂਸਲਰ ਆ, ਉਹ ਕਦੇ ਵੀ ਇੱਦਾਂ ਦਾ ਜਿਹੜੀ ਘਟੀਆ ਹਰਕਤ ਕਦੇ ਨਹੀਂ ਕਰੇਗਾ ਕਿ ਅਸੀਂ ਵਾਰਡ ਦੇ ਵਿੱਚ ਇੱਦਾਂ ਦੀ ਹਰਕਤ ਕਰੀਏ। ਸੋ ਬੜੀ ਮਾੜੀ ਗੱਲ ਹੈ ਇਹ। ਜਿਹੜਾ ਟਿਊਬਵੈੱਲ ਦੀ ਗੱਲ ਹੈ, ਅਸਲ ਟਿਊਬਵੈੱਲ ਦਾ ਮੁੱਦਾ ਕੀ ਹੈ, ਇਹਦੇ ਵਿੱਚ ਕੀ ਹੈ ਜੀ, ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਸੌ ਵੀਹ ਫੁੱਟ ਤੇ ਇਹਦੀ ਜਿਹੜੀ ਹੈਗੀ ਆ ਟਿਊਬਵੈੱਲ ਦੇ ਸੀਵਰੇਜ ਦਾ ਪਾਣੀ ਦੀ ਲੀਕੇਜ ਆ, ਪਤਾ ਨਹੀਂ ਪਾਣੀ ਸੀਵਰੇਜ ਦਾ ਪਾਣੀ ਕਿੱਦਾਂ ਲੀਕ ਹੋ ਰਿਹਾ। ਉੱਥੇ ਹੈਲਥ ਜਿਹੜੇ ਜਲ ਸਪਲਾਈ ਵਾਲੇ ਸੀਗੇ, ਪਬਲਿਕ ਹੈਲਥ ਵਾਲੇ ਸੀ, ਮੈਨੂੰ ਬੁਲਾਇਆ ਸੀਗਾ ਤੇ ਉਹਨਾਂ ਨੇ ਉਸ ਵੇਲੇ ਮੈਨੂੰ ਉਹਦੀ ਆਵਾਜ਼ ਜਿਹੜੀ ਚੈੱਕ ਕਰਾਈ ਸੀ, ਇਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ, ਉਹ ਠੀਕ ਨਹੀਂ ਹੋ ਰਿਹਾ। ਅਸਲ ਜਿਹੜੀ ਗੱਲ ਇਹ ਆ, ਉਸ ਮੁੱਦੇ ਤੋਂ ਲੋਕਾਂ ਦਾ ਧਿਆਨ ਹਟਾ ਕੇ ਇੱਧਰ ਨੂੰ ਇਹ ਲਗਾ ਰਹੇ ਆ। ਇਹਨੂੰ ਜਿਹੜਾ ਟਿਊਬਵੈੱਲ ਆ, ਜਦੋਂ ਇਹ ਲੱਗਾ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਇਹਦੀ ਵਿਜੀਲੈਂਸ ਇਨਕੁਆਇਰੀ ਕਰਾਉਣੀ ਚਾਹੀਦੀ ਹੈ, ਤਾਂ ਜੋ ਕਿ ਸੱਚ ਸਾਹਮਣੇ ਆ ਸਕੇ। ਜਿਹੜੇ ਆਪਾਂ ਕਿਸੇ ਦੇ ਦੋਸ਼ ਲਾਉਂਦੇ ਆ, ਉਹ ਦੋਸ਼ਾਂ ਦੀ ਜਿਹੜੀ ਸੱਚਾਈ ਸਾਹਮਣੇ ਆ ਸਕੇ।
ਓਕੇ, ਤੁਸੀਂ ਬੋਲਣਾ।
ਕੌਰ, ਸਤਾਈ ਨੰਬਰ ਵਾਰਡ ਦੇ ਮੈਂ ਕੌਂਸਲਰ।
ਅਹ ਜੀ ਅਹ ਦਵਿੰਦਰ ਕੌਰ ਜੀ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ ਐਮਐਲਏ ਸਾਹਿਬ ਦੀ, ਉਹ ਕਹਿੰਦੇ ਇਹਦੇ ਵਿੱਚ ਐਮਸੀ ਦਾ ਕੋਈ ਲੈਣਾ ਦੇਣਾ ਨਹੀਂ ਵਿਕਾਸ ਕੰਮਾਂ ਦੇ ਵਿੱਚ, ਇਹ ਪੈਸੇ ਜਿਹੜੇ ਸਰਕਾਰ ਦੇ ਆ।
ਹਾਂਜੀ ਸਰ, ਮੈਂ ਪਹਿਲਾਂ ਸਾਰੀ ਪ੍ਰੈਸ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦੀ ਹਾਂ। ਹਾਂਜੀ, ਇਹ ਗੱਲ ਇਹ ਗੱਲ ਇਸ ਤਰ੍ਹਾਂ ਹੈ ਕਿ ਮੇਰੇ ਤਿੰਨ ਗਲੀਆਂ ਦਾ ਇਹ ਰੌਲਾ ਆ, ਜਿਹੜਾ ਕਿ ਮੈਂ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਮੈਂ ਇਹਨਾਂ ਦੇ ਜਿੰਪਾ ਜੀ ਦੇ ਸੁਣ ਵੀਡੀਓ ਸੁਣੀ ਸੀ, ਜਿਹਦੇ ਵਿੱਚ ਇਹ ਗਲੀਆਂ ਜਦੋਂ ਬਣਨੀਆਂ ਸ਼ੁਰੂ ਹੋਈਆਂ ਤਾਂ ਮੈਂ ਇੱਕ ਉੱਥੇ ਗੇੜਾ ਮਾਰਨ ਗਈ ਸੀ, ਕਿਉਂਕਿ ਇਹ ਅਠਾਰਾਂ ਲੱਖ ਛੱਬੀ ਹਜ਼ਾਰ ਦੇ ਵਿੱਚ ਮੀਟਿੰਗ ਦੇ ਵਿੱਚ ਮੇਰੀ ਦੇ ਵਿੱਚ ਪਾਸ ਹੋਈਆਂ ਸੀ। ਤੇ ਮੈਂ ਜਦੋਂ ਇਹ ਬਣਨੀ ਸ਼ੁਰੂ ਹੋਈ, ਮੈਂ ਉੱਥੇ ਇੱਕ ਗੇੜਾ ਮਾਰਨ ਗਈ ਤੇ ਜਦੋਂ ਮੈਂ ਗੇੜਾ ਮਾਰਨ ਗਈ ਤੇ ਉਹ ਗਲੀਆਂ ਬੰਦ ਕਰਾ ਦਿੱਤੀਆਂ ਗਈਆਂ। ਉਸ ਤੋਂ ਬਾਅਦ ਮੈਂ ਕਮੇਟੀ ਦੇ ਵਿੱਚ ਮੇਅਰ ਸਾਹਿਬ ਨੂੰ ਪੁੱਛਿਆ ਵੀ ਉਹ ਗਲੀਆਂ ਕਿਉਂ ਬੰਦ ਕਰਾਈਆਂ ਜਦੋਂ ਮੇਰਾ ਕੰਮ ਸ਼ੁਰੂ ਹੋਇਆ, ਤੇ ਉਹ ਕਹਿੰਦੇ ਜੀ ਫੰਡ ਦੀ ਘਾਟ ਆ ਗਈ।
ਤੇ ਉਸ ਤੋਂ ਬਾਅਦ ਜਦੋਂ ਜਿੰਪਾ ਜੀ ਤੱਕ ਗੱਲ ਪਹੁੰਚੀ ਤੇ ਜਿੰਪਾ ਜੀ ਨੂੰ ਪੁੱਛਿਆ ਗਿਆ ਤੇ ਉਹ ਕਹਿੰਦੇ ਜੀ ਇਹ ਫੰਡ ਜਿਹੜਾ ਮੇਰੀ ਆਪਣੀ ਜੇਬ ਚੋਂ ਗਿਆ, ਇਹਦੇ ਵਿੱਚ ਐਮਸੀ ਦਾ ਕੋਈ ਲੈਣਾ ਦੇਣਾ ਨਹੀਂ ਆ। ਜੇ ਐਮਸੀ ਦਾ ਲੈਣਾ ਦੇਣਾ ਨਹੀਂ ਹੈਗਾ ਤੇ ਫਿਰ ਐਮਸੀ ਅਸੀਂ ਚੁਣਨੇ ਕਿਉਂ? ਅਸੀਂ ਇੰਨਾ ਪੰਜਾਬ ਦੇ ਵਿੱਚ ਇੰਨਾ ਖਰਚਾ ਹੁੰਦਾ, ਹਿੰਦੁਸਤਾਨ 'ਚ ਖਰਚਾ ਹੁੰਦਾ, ਫਿਰ ਐਮਸੀ ਚੁਣਨੇ ਕਿਉਂ ਆ? ਫਿਰ ਸਿੱਧੇ ਇਹ ਜਿਹੜੇ ਸਾਡੇ ਐਮਐਲਏ ਆ, ਇਹੀ ਆਪਣੇ ਕੰਮ ਸਾਂਭ ਲੈਣ ਵਾਰਡਾਂ ਦੇ, ਇਹੀ ਜੋ ਵੀ ਆ ਆਇਡੈਂਟੀਫਾਈ ਕਿਸੇ ਨੂੰ ਕਰਨਾ ਜਾਂ ਕਿਸੇ ਗਲੀਆਂ ਬਣਾਉਣੀਆਂ ਜਾਂ ਕੁਛ ਵੀ ਕਰਨਾ, ਇਹੀ ਕਰਨ। ਫੇਰ ਸਾਨੂੰ ਤਾਂ ਐਮਸੀ ਬਣਾਉਣ ਦੀ ਫਿਰ ਇਹਨਾਂ ਨੂੰ ਲੋੜ ਹੀ ਨਹੀਂ ਹੈਗੀ।
ਆਪਣੀ ਜੇਬ ਚੋਂ ਗਏ ਪੈਸੇ, ਉਹਦਾ ਕੀ ਮਤਲਬ ਹੈ ਜੀ? ਆਪਣੀ ਪੈਸੇ ਜੇਬ ਚੋਂ ਗਏ
ਉਹ ਦੱਸਣ ਨਾ ਹੁਣ ਸਾਨੂੰ, ਸਾਡੇ ਵਾਰਡ ਨੂੰ ਦੱਸਣ, ਪੰਜਾਬ ਨੂੰ ਦੱਸਣ, ਦੁਨੀਆ ਨੂੰ ਦੱਸਣ ਵੀ ਐਮਐਲਏ ਸਾਹਿਬ ਆਪਣੀ ਜੇਬ ਚੋਂ ਪੈਸੇ ਦਿੰਦੇ ਆ, ਉਹ ਕਿਹੜੇ ਪਰਸਨਲ ਤੌਰ ਤੇ ਉਹਨਾਂ ਨੇ ਪੈਸੇ ਦਿੱਤੇ ਆ ਇਹਨਾਂ ਨੇ।
ਹੁਣ ਕੰਮ ਚੱਲਦਾ ਪਿਆ ਜਾਂ ਰੁਕਿਆ?
ਕੰਮ ਚੱਲ ਪਿਆ, ਚੱਲ ਗਿਆ ਜੀ, ਕੰਮ ਹੋ ਵੀ ਗਿਆ ਆ। ਸਾਨੂੰ ਬੜੀ ਖੁਸ਼ੀ, ਮੈਨੂੰ ਤਾਂ ਬਹੁਤ ਖੁਸ਼ੀ ਆ ਕਿ ਮੇਰੇ ਵਾਰਡ ਦੇ ਵਿੱਚ ਕੰਮ ਇਹ ਹੋਇਆ, ਮੇਰੀ ਟਰਮ ਦੇ ਵਿੱਚ ਹੋਇਆ। ਪੰਦਰਾਂ ਸਾਲ ਪਹਿਲਾਂ ਵੀ ਇਹ ਗਲੀਆਂ ਪਈਆਂ ਸੀ, ਉਹ ਕਿਸੇ ਨੇ ਨਹੀਂ ਬਣਾਈਆਂ ਸੀ। ਸਾਰਾ ਵਾਰਡ ਖੁਸ਼ ਹੋਆ ਵੀ ਇਹ ਪੰਦਰਾਂ ਸਾਲ ਦੇ ਬਾਅਦ ਇਹ ਗਲੀਆਂ ਇਹਨਾਂ ਦੇ ਆਉਣ ਤੇ ਬਣੀਆਂ।
ਮਤਲਬ ਕਿ ਤੁਹਾਡਾ ਮੇਨ ਮਤਲਬ ਕਹਿਣ ਦਾ ਇਹ ਹੈ ਕਿ ਤੁਹਾਡੀ ਮੀਟਿੰਗ ਦੇ ਵਿੱਚ ਸੜਕਾਂ ਪਾਸ ਹੋਈਆਂ ਵਾ, ਜਿਹੜੀ ਨਗਰ ਨਿਗਮ ਦੀ ਮੀਟਿੰਗ ਹੋਈ ਸੀ, ਤੇ ਗੁੰਮਰਾਹ ਕੀਤਾ ਜਾ ਰਿਹਾ ਹੈ।
ਗੁੰਮਰਾਹ ਕੀਤਾ ਜਾ ਰਿਹਾ ਆ।
ਇੱਕ ਜਦੋਂ ਤਿੰਨ ਵਾਰਡਾਂ ਦੇ ਇਲੈਕਸ਼ਨ ਹੋਏ ਸੀਗੇ, ਆਹੀ ਜਿਹਦੇ ਜਿਹਦੇ ਵਿੱਚ ਤੁਸੀਂ ਖੜੇ ਹੋਏ ਸੀਗੇ, ਜਿੱਤੇ ਵੀ,
ਬਿਲਕੁਲ। ਹਾਂਜੀ ਹਾਂਜੀ
ਜਿੱਤੇ
ਉਹਦੇ ਵਿੱਚ ਇਹ ਵੀ ਪ੍ਰਚਾਰ ਕੀਤਾ ਗਿਆ ਕਿ ਦੋ ਜਾਂ ਤਿੰਨ ਕਰੋੜ ਸ਼ਾਇਦ ਅ, ਜਿਹੜਾ ਰੁਪਈਆ ਇਸ ਵਾਰਡ 'ਚ ਖਰਚ ਕੀਤਾ ਗਿਆ ਆ, ਫਲੈਕਸਾਂ ਲੱਗੀਆਂ ਸੀਗੀਆਂ ਕਾਫੀ,
ਦੋ ਕਰੋੜ।
ਹਾਂਜੀ ਹਾਂਜੀ।
ਹੈ ਨਾ? ਤੇ ਉਹ ਇਹ, ਉਹਦੇ ਨਾਲ ਤੇ ਕਾਫੀ ਸੁਧਾਰ ਹੋ ਗਿਆ ਹੋਣਾ ਤੁਹਾਡੇ ਵਾਰਡ ਦਾ, ਜੇ ਦੋ ਕਰੋੜ ਰੁਪਈਆ ਤੁਹਾਡੇ ਵਾਰਡ 'ਚ ਖਰਚ ਹੋ ਗਿਆ ਤੇ।
ਦਿਖਾਣ ਕਿੱਥੇ ਲੱਗਾ ਆ ਦੋ ਕਰੋੜ ਰੁਪਈਆ? ਕਿਤੇ ਵੀ ਨਹੀਂ ਲੱਗਾ ਆ ਦੋ ਕਰੋੜ ਰੁਪਈਆ, ਕਿਤੇ ਦੀਦਾ ਹੀ ਨਹੀਂ। ਸਾਰੇ ਵਾਰਡ ਨੂੰ ਪੁੱਛੋ ਦੋ ਕਰੋੜ ਰੁਪਈਆ ਕਿੱਥੇ ਲੱਗਾ ਆ।
ਮੈਡਮ, ਇੱਕ ਟਿਊਬਵੈੱਲ ਦਾ ਕੀ ਰੌਲਾ ਜੀ, ਟਿਊਬਵੈੱਲ ਦਾ ਜਿਹੜਾ?
ਟਿਊਬਵੈੱਲ ਦਾ ਸਰ, ਟਿਊਬਵੈੱਲ ਜਦੋਂ ਚੋਣ ਜਾਬਤਾ ਲੱਗਾ ਸੀ ਚੱਬੇਵਾਲ ਦੇ, ਪਤਾ ਤੁਹਾਨੂੰ ਵੋਟਾਂ ਦੇ ਵਿੱਚ, ਉਦੋਂ ਉਹ ਟਿਊਬਵੈੱਲ ਲਗਾਇਆ ਗਿਆ ਸੀਗਾ ਫਟਾਫਟ ਜਲਦੀ ਦੇ ਵਿੱਚ, ਨਾਲਾਂ ਭਰਾਤੀਆਂ, ਉਹਦਾ ਉਦਘਾਟਨ ਕਰ ਦਿੱਤਾ ਕਰਕੇ ਉਹ ਦਸ ਮਹੀਨੇ ਟਿਊਬਵੈੱਲ ਬੰਦ ਰਿਹਾ। ਫਿਰ ਉਹ ਦਸ ਮਹੀਨੇ ਬੰਦ ਰਿਹਾ, ਉਹਦਾ ਕੋਈ ਕਨੈਕਸ਼ਨ ਨਹੀਂ, ਕੋਈ ਕੁਛ ਨਹੀਂ। ਨੱਠ ਦੌੜ ਕਰਕੇ ਸਾਰੀ ਕਮੇਟੀ ਨੂੰ ਪਤਾ, ਬਿਜਲੀ ਬੋਰਡ ਨੂੰ ਪਤਾ ਵੀ ਮਾਨ ਸਾਹਿਬ ਨੇ ਕਿੰਨੀ ਦੌੜ ਭੱਜ ਕਰਕੇ ਉਹ ਕਨੈਕਸ਼ਨ ਤੱਕ ਪਹੁੰਚ ਕੀਤੀ। ਉਲਟਾ ਉਹ ਕਹਿੰਦੇ ਆ ਕਿ ਆਪੋਜੀਸ਼ਨ ਨੇ ਉਹਦੇ ਵਿੱਚ ਵੱਟੇ ਪਾਤੇ। ਦੱਸੋ, ਆਪੋਜੀਸ਼ਨ ਨੂੰ ਤਾਂ ਖੁਸ਼ੀ ਆ ਜਿਹੜਾ ਆਪੋਜੀਸ਼ਨ, ਅਸੀਂ ਹੁਣ ਆਪਣੀ ਜੇਬ ਦੇ ਵਿੱਚੋਂ ਵਾਰਡ ਦੇ ਵਿੱਚ ਦੋ ਦੋ ਤਿੰਨ ਤਿੰਨ ਟੈਂਕਰ ਗਰਮੀਆਂ 'ਚ ਜਾਂ ਕੋਈ ਵੀ ਮੈਸੇਜ ਦਿੰਦਾ, ਅਸੀਂ ਉੱਥੇ ਪਹੁੰਚਦਾ ਕਰਦੇ ਹਾਂ। ਕੀ ਗੱਲ, ਸਾਨੂੰ ਉਹ ਸ਼ੌਂਕ ਪਿਆ ਆ? ਸਾਨੂੰ ਤਾਂ ਖੁਸ਼ੀ ਸੀ ਕਿ ਸਾਡੇ ਵਾਰਡ ਦਾ ਟਿਊਬਵੈੱਲ ਚੱਲਿਆ, ਸਾਡਾ ਲਾਇਆ, ਗੌਰਮੈਂਟ ਦਾ ਪੈਸਾ ਸੀਗਾ। ਇਹਨਾਂ ਨੇ ਹੁਣ ਉਹ ਕਹੀ ਜਾਂਦੇ ਆ ਵੀ ਚਲੋ ਹੁਣ ਅਸੀਂ ਇਹ ਚੱਲਦਾ। ਮੈਨੂੰ ਦੱਸੋ ਕਿਹੜਾ ਚੱਲਦਾ ਉਹ ਟਿਊਬਵੈੱਲ? ਤੇ ਉੱਥੇ ਚੱਲਦਾ ਹੀ ਨਹੀਂ, ਕੁਛ ਵੀ ਨਹੀਂ ਚੱਲਦਾ, ਪਾਣੀ ਬੰਦ ਪਿਆ ਇਸ ਟਾਈਮ।
ਟਿਊਬਵੈੱਲ ਟਿਊਬਵੈੱਲ ਵਿੱਚ ਵੱਟੇ ਜਿਹੜੇ ਪਾਉਣ ਦਾ ਇੰਸੀਡੈਂਟ ਹੋਇਆ ਸੀ, ਉਹਨੂੰ ਲੈ ਕੇ ਪੁਲਿਸ ਰਿਪੋਰਟ ਵੀ ਹੋਈ ਸੀ।
ਹਾਂਜੀ।
ਉਹ ਸ਼ਾਇਦ ਤੁਹਾਡੇ ਵੱਲੋਂ ਕੀਤੀ ਗਈ ਸੀ ਜਾਂ ਕਿਸੇ ਆਪੋਜੀਸ਼ਨ ਕਿਸੇ ਹੋਰ ਵੱਲੋਂ ਕੀਤੀ ਗਈ ਸੀ?
ਨਹੀਂ ਨਹੀਂ, ਉੱਧਰੋਂ ਹੀ ਕੀਤੀ ਗਈ ਸੀਗੀ, ਸਾਡੇ ਵੱਲੋਂ ਨਹੀਂ ਕੀਤੀ ਗਈ ਸੀ।
ਉਧਰੋਂ ਕੀਤੀ ਗਈ ਸੀ ਤੇ ਉਹਦੇ ਵਿੱਚ ਕੀ ਕੁਝ ਨਿਕਲਿਆ?
ਕੁਛ ਵੀ ਨਹੀਂ ਨਿਕਲਿਆ ਜੀ, ਕੁਛ ਵੀ ਨਹੀਂ ਹੈਗਾ। ਉਹ ਤਾਂ ਬੰਦ ਪਿਆ, ਕੋਈ ਉਹਦੀ ਸਾਰੇ ਨਹੀਂ ਲੈ ਰਿਹਾ। ਉਹ ਤਾਂ ਉਹ ਤਾਂ ਇੱਕ ਉਹਨੂੰ ਮੁੱਦੇ ਨੂੰ ਦੱਬਦੇ ਪਏ ਆ। ਅਸੀਂ ਤਾਂ ਕਹਿੰਦੇ ਉਹਦੀ ਇਨਕੁਆਇਰੀ ਕੀਤੀ ਜਾਵੇ।
ਲਾਗਤ ਕਿੰਨੀ ਆਈ ਸੀ ਟਿਊਬਵੈੱਲ ਦੀ?
ਔਰ
ਇਹ ਜਿੱਥੇ ਟਿਊਬਵੈੱਲ ਦਾ ਬੋਰ ਹੋਇਆ ਆ, ਉਹ ਤਾਂ ਚੌਵੀ ਘੰਟੇ ਚੱਲਦਾ ਆ, ਉਹਨੂੰ ਖੰਗਾਲਿਆ ਗਿਆ ਕਿ ਉਹਦੇ ਵਿੱਚ ਉਸ ਟਾਈਮ ਤੇ ਕਿਸੇ ਨੇ ਵੱਟੇ ਪਾਏ ਜਾਂ ਕੋਈ ਆਇਆ ਜਾਂ ਕਿਸੇ ਨੇ ਕੋਈ ਹਰਕਤ ਕੀਤੀ?
ਨਹੀਂ ਦੇਖਿਆ ਜੀ, ਉਦਾਂ ਹੀ ਇਹ ਜੱਜਮੈਂਟ ਦੇ ਨਾਲੇ ਕਿਸੇ ਦਾ ਨਾਂ ਲੈ ਰਹੇ ਆ, ਹਵਾ 'ਚ ਗੱਲਾਂ ਕਰ ਰਹੇ ਆ, ਹਵਾ 'ਚ ਗੱਲਾਂ ਕਰ ਰਹੇ
ਸਿਰਫ ਹਵਾ 'ਚ ਹੀ ਗੱਲਾਂ।
ਉਹ ਮੌਜੂਦਾ ਐਮਸੀ ਨੂੰ ਬਦਨਾਮ ਕੀਤਾ ਜਾ ਰਿਹਾ ਮੈਮ।
ਸਾਰੀਆਂ।
ਕੀ ਛੁਪਾਉਣਾ ਚਾਹੁੰਦੇ ਆ, ਕੀ ਛੁਪਾਉਣਾ ਚਾਹੁੰਦੇ ਆ ਉਹ ਇਦਾਂ ਦੀਆਂ ਅਫਵਾਹਾਂ ਨਾਲ?
ਆਪਣੀ ਨਾਕਾਮੀ ਜਿਹੜਾ ਇਹ ਉਹ ਉੱਥੇ ਕੋਈ ਚੱਜ ਨਾਲ ਟਿਊਬਵੈੱਲ ਲਾਇਆ ਨਹੀਂ ਆ ਕੋਈ, ਉਹ ਕਿਹੜਾ ਕਿਸੇ ਨੇ ਉਹ ਧਿਆਨ ਦਿੱਤਾ ਵੀ ਨਾਲਾਂ ਕਿੱਦਾਂ ਪਾਈਆਂ, ਕੀ ਪਾਇਆ ਵਿੱਚ, ਕੀ ਭਰਾਇਆ ਆ, ਕੀ ਕੁਛ ਹੈਗਾ, ਕੀ ਨਹੀਂ ਹੈਗਾ।
ਹੁਣ ਟਿਊਬਵੈੱਲ ਚੱਲਦਾ ਕਿ ਇਸ ਟਾਈਮ ਬੰਦ ਹੈ ਜੀ?
ਨਹੀਂ ਜੀ, ਬੰਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਲਾਈਵ ਹੋ ਰਹੇ ਹਾਂ ਕਿਉਂਕਿ ਇੱਕ ਪ੍ਰੈਸ ਕਾਨਫਰੰਸ ਹੁਣ ਸੁਣੀ ਆ ਵੀ ਕੋਈ ਵਾਰਡ ਨੰਬਰ ਸਤਾਈ ਦੇ ਕੋਈ ਪ੍ਰੈਸ ਕਾਨਫਰੰਸ ਕਰ ਰਹੇ ਆ, ਸੜਕਾਂ ਦੇ ਮੁੱਦੇ ਦੀ ਗੱਲ ਕਰ ਰਹੇ ਆ, ਸੜਕਾਂ ਦੇ ਮੁੱਦੇ ਦੀ ਗੱਲ ਕਰ ਰਹੇ ਆ। ਸੜਕਾਂ ਜਿਹੜੀਆਂ ਤਿੰਨ ਜਿਹੜੀਆਂ ਵਾਰਡ ਨੰਬਰ ਸਤਾਈ ਦੇ ਵਿੱਚ ਸ਼ੁਰੂ ਹੋਈਆਂ ਸੀ, ਫਿਰ ਰੁਕਾਈਆਂ ਗਈਆਂ, ਫਿਰ ਦੁਬਾਰਾ ਬਣ ਗਈਆਂ। ਜਿਹੜਾ ਸੜਕਾਂ ਦਾ ਮੁੱਦਾ ਸੀਗਾ, ਮੈਂ ਤੁਹਾਨੂੰ ਡਿਟੇਲ 'ਚ ਦੱਸ ਦਿਆਂ ਕਿ ਇਹ ਜਿਹੜਾ ਤਿੰਨ ਸੜਕਾਂ ਦਾ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਆ, ਉਸ ਵੇਲੇ ਐਮਸੀ ਵੀ ਨਹੀਂ ਸੀ, ਉਸ ਵੇਲੇ ਐਮਸੀ ਵੀ ਨਹੀਂ ਸੀ ਜਦੋਂ ਉਹ ਗ੍ਰਾਂਟ ਦੇ ਪੈਸੇ ਆਏ ਸੀ ਪੰਜਾਹ ਲੱਖ ਰੁਪਈਆ। ਉਹਨਾਂ ਦਾ ਵਿੱਚੋਂ ਤਿੰਨਾਂ ਵਾਰਡਾਂ ਲਈ ਪੰਜਾਹ ਲੱਖ ਰੁਪਈਆ ਆਇਆ ਸੀ। ਸ਼ਾਇਦ ਇਹਨਾਂ ਦੇ ਇਹਨਾਂ ਨੂੰ ਨਾਲੇਜ ਦੀ ਕਮੀ ਆ, ਮੈਂ ਬਾਰ-ਬਾਰ ਦੱਸ ਰਿਹਾ, ਇਹਨਾਂ ਨੂੰ ਨਾਲੇਜ ਦੀ ਕਮੀ ਆ, ਇਹਨਾਂ ਨੂੰ ਇੰਨਾ ਪਤਾ ਹੀ ਨਹੀਂ ਸੀ। ਇਹ ਇਲੈਕਸ਼ਨ ਦੇ ਵਿੱਚ ਜਦੋਂ ਸਾਡੀ ਇਲੈਕਸ਼ਨ ਹੋਈ ਤਿੰਨਾਂ ਵਾਰਡਾਂ ਦੀ, ਉਹਦੇ 'ਚ ਪੰਜਾਹ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਗ੍ਰਾਂਟ ਆਈ ਸੀ। ਉਹਦੇ ਵਿੱਚ ਸਤਾਰਾਂ ਲੱਖ ਕੁਛ ਦਾ ਕੰਮ ਜਿਹੜਾ ਸੀਗਾ ਉਹ ਸਾਡੀ ਵਾਰਡ ਦਾ ਪਿਆ ਸੀਗਾ। ਸੋ ਉਸ ਵੇਲੇ ਇਹ ਐਮਸੀ ਵੀ ਨਹੀਂ ਸੀ। ਦੂਜੀ ਗੱਲ ਰਹਿ ਗਈ ਟਿਊਬਵੈੱਲ ਦੀ। ਟਿਊਬਵੈੱਲ ਜਿਹੜਾ ਸੀਗਾ ਉਹ ਟਿਊਬਵੈੱਲ ਦਾ ਤੇ ਭਲੀ ਭਾਂਤ ਲੋਕ ਜਾਣਦੇ ਨੇ, ਕਿੰਨੇ ਲਵਾਇਆ, ਕਿੰਨੇ ਚਾਲੂ ਕਰਵਾਇਆ, ਕਿੰਨੇ ਕੋਈ ਵਿੱਚ ਅੜਚਣ ਪਾਈ। ਉਹ ਚੀਜ਼ਾਂ ਨੂੰ ਜਿਹੜਾ ਨਾ ਅਸੀਂ ਇਸ ਵੇਲੇ ਮੁੱਦਾ ਨਹੀਂ ਉਠਾਉਣਾ ਚਾਹੁੰਦੇ। ਸੋ ਪਰ ਇਹ ਜਿਹੜੀ ਚੀਜ਼ ਸੀਗੀ ਇਹ ਲੋਕ ਲੋਕ ਹਿੱਤ ਲਈ ਖਿਲਾਫ ਜਾ ਰਹੀ ਆ, ਜਿਹੜੀ ਇਹਨਾਂ ਨੇ ਕੀਤੀ ਆ ਵੀ ਸਾਡਾ ਨਾਂ ਲੱਗ ਰਿਹਾ। ਅਸੀਂ ਤਾਂ ਨਾਂ ਕਿਸੇ ਦਾ ਲਿਆ ਹੀ ਨਹੀਂ ਵੀ ਇਹਨਾਂ ਨੇ ਪਾਇਆ ਹੋਊਗਾ। ਇਹਨਾਂ ਨੂੰ ਆਪਣੇ ਆਪ 'ਚ ਹੀ ਚੋਰ ਦੀ ਦਾੜ੍ਹੀ 'ਚ ਤਿਣਕੇ ਵਾਲੀ ਗੱਲ ਹੋ ਗਈ ਵੀ ਇਹਨਾਂ ਨੇ ਕੋਈ ਇਦਾਂ ਦੀ ਹਰਕਤ ਕੀਤੀ ਹੋਊ ਜਿਹੜਾ ਇਹਨਾਂ ਨੂੰ ਮਹਿਸੂਸ ਹੋਇਆ। ਸੋ ਅਸੀਂ ਤਾਂ ਇਦਾਂ ਦੀ ਕੋਈ ਗੱਲ ਕਰਦੇ ਹੀ ਨਹੀਂ।
ਇਹ ਜਿਹੜੀਆਂ ਚੀਜ਼ਾਂ ਨੇ, ਇਹ ਬੜੀ ਸੋਚਣ ਵਿਚਾਰਨ ਵਾਲੀ ਗੱਲ ਆ। ਹੁਣ ਐਵੇਂ ਨਾ ਇਦਾਂ ਦਾ ਗੱਲ ਨਾ ਕਰਿਆ ਕਰੋ, ਰੋਇਆ ਨਾ ਕਰੋ। ਇਲੈਕਸ਼ਨ ਲੜਨੀ ਆ, ਇਲੈਕਸ਼ਨ ਅੱਗੇ ਨਹੀਂ ਜਾਣੀ, ਇਲੈਕਸ਼ਨ ਹੁਣ ਹੋਣੀ ਆ। ਇਲੈਕਸ਼ਨ ਜਿਹੜੀ ਆ ਨਾ ਅੱਗੇ ਨਹੀਂ ਜਾਣੀ, ਇਲੈਕਸ਼ਨ ਮਹੀਨੇ 'ਚ ਹੋ ਜੇ, ਦੋ ਮਹੀਨੇ 'ਚ ਹੋ ਜੇ, ਇਲੈਕਸ਼ਨ ਲੜੋ ਹੁਣ। ਹੁਣ ਰੋਵੋ ਨਾ। ਹੁਣ ਤਾਂ ਪਰਮਾਤਮਾ ਦੱਸੂਗਾ ਜਾਂ ਲੋਕ ਦੱਸਣਗੇ ਵੀ ਜੋ ਤੁਸੀਂ ਇੱਕ ਸਾਲ ਦੇ ਵਿੱਚ ਵਾਰਡ ਦੇ ਵਿੱਚ ਗੰਦ ਪਾਇਆ ਨਾ, ਉਹ ਤੁਹਾਨੂੰ ਲੋਕ ਹੁਣ ਦੱਸਣਗੇ। ਇਹ ਲੋਕਾਂ ਨੇ ਜਵਾਬ ਦੇਣਾ ਹੁਣ। ਇਹ ਨਾ ਹੰਕਾਰ 'ਚ ਨਾ ਰਹੋ ਵੀ ਸਾਨੂੰ ਹਜ਼ਾਰ ਵੋਟ ਪੈ ਗਈ ਜੀ, ਹੁੰਦਲ ਨੂੰ ਇੰਨੀ ਪੈ ਗਈ। ਹੁੰਦਲ ਨੂੰ ਦੱਸੋ ਵੀ ਇਲੈਕਸ਼ਨ ਕਿੰਨਾ ਦਿਨ ਲੜੀ? ਪੰਦਰਾਂ ਦਿਨ ਦੀ ਇਲੈਕਸ਼ਨ ਦੇ ਵਿੱਚ ਹੁੰਦਲ ਕੋਲ ਪੰਜ ਸੌ ਵੋਟ ਸੀਗੀ ਤੇ ਹੁਣ ਤਾਂ ਹੁੰਦਲ ਕੋਲ ਟਾਈਮ ਬਹੁਤ ਆ। ਇਹ ਤੁਸੀਂ ਜਾਣਦੇ ਹੋ, ਮੈਦਾਨ 'ਚ ਆਓ, ਐਦਾਂ ਦੀਆਂ ਹਰਕਤਾਂ ਨਾ ਕਰੋ। ਕਦੀ ਕੋਈ ਪ੍ਰੈਸ ਕਾਨਫਰੰਸ ਕਰ ਲਈ, ਕਦੀ ਕੁਛ ਕਰ ਲਿਆ, ਕਦੀ ਜਿੰਪੇ ਦਾ ਨਾਂ ਲੈਤਾ। ਉਹ ਯਾਰ, ਤੁਹਾਡਾ ਲੈਵਲ ਹੈਗਾ ਜਿੰਪੇ ਦੇ ਲੈਵਲ ਦਾ? ਜਿਹੜਾ ਤੁਹਾਡਾ ਲੈਵਲ ਆ ਉਹਦੇ ਤੱਕ ਆਓ, ਉੱਥੇ ਰਹੋ। ਇਦਾਂ ਦੀਆਂ ਗੱਲਾਂ ਨਾ ਕਰੋ, ਇਹ ਚੰਗੀਆਂ ਗੱਲਾਂ ਨਹੀਂ। ਲੋਕ ਸਮਝਦੇ ਆ ਹੁਣ। ਹੁਣ ਲੋਕ ਜਿਹੜੇ ਗਰੁੱਪਾਂ ਦੇ ਹਿਸਾਬ ਨਾਲ ਗਰੁੱਪਾਂ ਦੇ ਗਰੁੱਪ ਆ ਰਹੇ ਆ ਨਾ ਵਾਰਡ ਦੇ ਵਾਈਜ਼, ਜਿਹੜੇ ਤੁਹਾਨੂੰ ਇਗਨੋਰ ਕਰ ਰਹੇ ਆ, ਵਾਰਡ 'ਚ ਤੁਹਾਨੂੰ ਕੋਈ ਮੂੰਹ ਨਹੀਂ ਲਾ ਰਿਹਾ, ਉਹ ਚੀਜ਼ਾਂ ਨਾ ਹੁਣ ਮੋਹਰੇ ਆਉਣੀਆਂ। ਇਹ ਅਸੀਂ ਨਹੀਂ ਸੀ ਕਰਨਾ ਚਾਹੁੰਦੇ, ਪਰ ਤੁਸੀਂ ਜਾਣ ਕੇ ਫਿਰ ਛੇੜਦੇ ਜੇ ਕੰਮ ਨੂੰ। ਇਦਾਂ ਦੀ ਰੋਣ ਵਾਲੀਆਂ ਹਰਕਤਾਂ ਨਾ ਕਰੋ। ਜੇ ਇਲੈਕਸ਼ਨ ਲੜਨੀ ਆ ਤੇ ਖੁੱਲ੍ਹ ਕੇ ਮੈਦਾਨ 'ਚ ਆਓ। ਆਹ ਹੁਣ ਰੋਣ ਵਾਲੀਆਂ ਗੱਲਾਂ ਨਾ, ਨਿਆਣਿਆਂ ਵਾਲੀਆਂ ਗੱਲਾਂ ਨਾ ਕਰੋ। ਉਹ ਫਲਾਣੇ ਤਾਂ ਪ੍ਰੈਸ ਕਾਨਫਰੰਸ ਕਰ ਲਈ ਜੀ, ਉੱਥੇ ਕਰ ਲਈ, ਆਹ ਕਰ ਲਿਆ ਮੁੱਦਾ। ਉਦੋਂ ਕਿਉਂ ਨਹੀਂ ਕੀਤੀ ਜਦੋਂ ਸੜਕਾਂ ਤੁਸੀਂ ਐਂ ਸ਼ੁਰੂ ਕਰਾਈਆਂ, ਤੁਸੀਂ ਬੰਦ ਕਰਾਈਆਂ? ਉਦੋਂ ਕਰਦੇ ਪ੍ਰੈਸ ਕਾਨਫਰੰਸ। ਉਦੋਂ ਤੇ ਪ੍ਰੈਸ ਕਾਨਫਰੰਸ ਕੀਤੀ ਨਹੀਂ। ਜੇ ਹੁਣ ਸੜਕਾਂ ਬਣ ਗਈਆਂ, ਲੋਕਾਂ ਨੂੰ ਸੁਵਿਧਾ ਮਿਲ ਗਈ ਆ, ਹੁਣ ਕੀ ਕਰਨਾ ਚਾਹੁੰਦੇ ਤੁਸੀਂ? ਹੁਣ ਲੋਕ ਖੁਸ਼ ਆ, ਤੁਹਾਨੂੰ ਵੜਨ ਨਹੀਂ ਦੇਣਗੇ ਉੱਥੇ, ਜਿਨ੍ਹਾਂ ਦੀਆਂ ਸੜਕਾਂ ਬਣ ਗਈਆਂ, ਜਿਨ੍ਹਾਂ ਦੀਆਂ ਮਲਾਈ ਵਰਗੀਆਂ ਸੜਕਾਂ ਬਣਾਤੀਆਂ। ਤੁਸੀਂ ਕੀ ਪਾਸ ਕਰਾਉਣਾ ਸੀ ਉਹਨੂੰ? ਕਦੀ ਕਦੀ ਉਹਨਾਂ ਤੋਂ ਲੋਕਾਂ ਨੂੰ ਪੁੱਛੋ ਜਾ ਕੇ ਵੀ ਅਸੀਂ ਤੁਹਾਡੇ ਕੋਲ ਐਸਟੀਮੇਟ ਲਵਾਉਣ ਲਈ ਆਏ ਆ। ਕਦੀ ਉਹਨਾਂ ਨੂੰ ਪੁੱਛੋ ਲੋਕਾਂ ਨੂੰ ਜਾ ਕੇ, ਜਿਨ੍ਹਾਂ ਦੇ ਕੋਲ ਤੁਸੀਂ ਗੱਲ ਕਰਦੇ ਜੇ, ਉਹਨਾਂ ਨੂੰ ਪੁੱਛੋ ਵੀ ਕਦੀ ਐਸਟੀਮੇਟ ਲਵਾਉਣ ਆਏ ਆ ਅਸੀਂ, ਕਦੀ ਤੁਹਾਡੀ ਗਲੀ 'ਚ ਵੀ ਆਏ ਆ? ਐਵੇਂ ਨਾ ਵਿਚਾਰ ਵਟਾਂਦਰਾ ਇਦਾਂ ਦਾ ਕਰਿਆ ਕਰੋ, ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਜੇ, ਐਵੇਂ ਜਿੰਪੇ ਦੇ ਲੈਵਲ ਦੀਆਂ ਗੱਲਾਂ ਕਰਦੇ ਜੇ। ਆਹ ਲੈਵਲ ਜਿਹੜਾ ਆਪਣਾ ਨਾ ਉਹੀ ਰੱਖੋ, ਤੁਹਾਡਾ ਲੈਵਲ ਨਹੀਂਗਾ ਇਹ। ਜਿੰਨਾ ਕੁ ਲੈਵਲ ਆ ਨਾ ਉਹਨਾਂ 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 ਹੀ ਰੱਖਿਆ ਕਰੋ। ਇਦਾਂ ਦੀ ਗੱਲ ਨਹੀਂ ਹੁੰਦੀ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਪਰ ਮੈਂ ਜਲਦੀ ਜਲਦੀ 'ਚ ਜਿਹੜੀ ਪ੍ਰੈਸ ਕਾਨਫਰੰਸ ਨਹੀਂ ਕਰਨੀ, ਪਰ ਚੱਕਰ ਇਹ ਆ ਵੀ ਮੈਂ ਲਾਈਵ ਹੋ ਕੇ ਤੁਹਾਨੂੰ ਦੱਸਣਾ ਚਾਹੁੰਦਾ। ਸਾਰੇ ਪ੍ਰੈਸ ਵਾਲੇ ਵੀਰ ਮੇਰੇ ਜਿਹੜੇ ਆ, ਇਹ ਨੋਟ ਕਰ ਲੈਣ ਵੀ ਇਦਾਂ ਦਾ ਕੋਈ ਦਿੱਕਤ ਨਹੀਂ। ਲੋਕ ਦੱਸਣਗੇ, ਮਹੀਨੇ ਤੱਕ ਹੋ ਜੇ ਇਲੈਕਸ਼ਨ ਜਾਂ ਪੰਦਰਾਂ ਦਿਨਾਂ 'ਚ ਹੋ ਜੇ, ਇਹ ਲੋਕ ਇਹਨਾਂ ਨੂੰ ਦੱਸ ਦੇਣਗੇ। ਜਿਹੜੇ ਹੰਕਾਰ 'ਚ ਤੁਰੇ ਫਿਰਦੇ ਸੀ ਨਾ ਵੀ ਅਸੀਂ ਹਜ਼ਾਰ ਵੋਟ ਲੈ ਲਈ ਤੇ ਇਦਾਂ ਲੈ ਲਈ, ਜੇ ਹੁਣ ਉਹ ਤੋਂ ਡਬਲ ਵੋਟਾਂ ਨਾਲ ਨਾ ਹਾਰਨਗੇ ਤੇ ਗੱਲ ਕਰਿਓ।
ਇਹ ਲੋਕ ਦੱਸਣ ਦੇਣਗੇ। ਟਾਈਮ ਆਉਣ ਦਿਓ, ਟਾਈਮ ਬਿਲਕੁਲ ਲਾਗੇ ਆ। ਇਹ ਚੀਕਾਂ ਮਾਰਨੀਆਂ ਜਿਹੜੀਆਂ ਇਹ ਬੰਦ ਕਰ ਦਿਓ, ਰਾਮ ਰਾਮ ਕਰੋ, ਬਾਬੇ ਦਾ ਨਾਮ ਜਪੋ ਤੇ ਚੁੱਪ ਕਰਕੇ ਘਰ ਬਹਿ ਜਾਓ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਇਦਾਂ ਦਾ ਕੰਮ ਨਾ ਕਰਿਆ ਕਰੋ, ਕਿਸੇ ਦੇ ਖਿਲਾਫ ਨਾ ਬੋਲਿਆ ਕਰੋ, ਤੁਹਾਡਾ ਲੈਵਲ ਨਹੀਂ ਜਿੰਪੇ ਦੇ ਲੈਵਲ ਦਾ ਬੋਲਣ ਦਾ। ਸੋ ਮੈਂ ਜ਼ਿਆਦਾ ਨਹੀਂ ਤੁਹਾਨੂੰ ਕਹਿਣਾ ਚਾਹੁੰਦਾ। ਜੋ ਮੇਰੇ ਕੋਲ ਦੋ ਡਿਟੇਲ ਸੀਗੀਆਂ, ਇਹਨਾਂ ਨੇ ਦੱਸੀਆਂ ਵੀ ਪ੍ਰੈਸ ਕਾਨਫਰੰਸ ਜਿਹੜੀ ਇਸ ਮੁੱਦੇ ਤੇ ਕਰ ਰਹੇ ਆ, ਉਹ ਤੁਹਾਨੂੰ ਦੱਸ ਦਿੱਤੀ ਆ ਵੀ ਸੜਕਾਂ ਦਾ ਮੁੱਦਾ ਸੀਗਾ ਇਹਨਾਂ ਦਾ। ਉਦੋਂ ਇਹ ਐਮਸੀ ਵੀ ਨਹੀਂ ਸੀ ਬਣੇ ਜਦੋਂ ਅਸੀਂ ਐਸਟੀਮੇਟ ਉਹਨਾਂ ਸੜਕਾਂ ਦੇ ਲਵਾਤੇ ਸੀਗੇ, ਠੀਕ ਆ। ਉਹ ਇਹਨਾਂ ਦੇ ਲੈਵਲ ਦਾ ਕੰਮ ਹੀ ਨਹੀਂ। ਉਹ ਗ੍ਰਾਂਟ ਦੇ ਪੈਸੇ ਪੰਜਾਹ ਲੱਖ ਰੁਪਈਆ ਆਇਆ ਸੀਗਾ, ਇਹ ਤੇ ਐਵੇਂ ਹੀ ਉੱਥੇ ਪਾਸ ਹੋ ਗਏ। ਜਦੋਂ ਅਸੀਂ ਭੇਜ ਹੀ ਦਿੱਤੇ ਤੇ ਪਾਸ ਹੋਣੇ ਸੀ, ਇਹ ਕਿਹੜਾ ਕੋਈ ਵੱਡਾ ਕੰਮ ਸੀਗਾ? ਪਾਸ ਹੋ ਜਾਣੇ ਸੀ, ਹਾਊਸ ਚ ਪਾਸ ਹੋਣੇ। ਇਹ ਇਹ ਆਬਜੈਕਸ਼ਨ ਲਾ ਦਿੰਦੇ ਵੀ ਅਸੀਂ ਇਹਦੇ ਐਸਟੀਮੇਟ ਨਹੀਂ ਬਣਾਏ ਜੀ, ਇਹ ਬੰਦ ਕਰ ਦਿਓ ਸੜਕਾਂ। ਜਿੱਦਾਂ ਹੁਣ ਬੰਦ ਕਰਾਈਆਂ ਲੋਕਾਂ ਦੀਆਂ, ਬੰਦ ਕਰਾਉਣੇ ਚਾਹੁੰਦੇ ਸੀ, ਹੁਣ ਬੰਦ ਬੰਦ ਹੋਈਆਂ ਜਿਹੜੀਆਂ ਉਹ ਚਾਲੂ ਹੋ ਗਈਆਂ, ਹੁਣ ਸੜਕਾਂ ਬਣ ਗਈਆਂ। ਹੁਣ ਕੀ ਆ? ਹੁਣ ਤੇ ਕੁਝ ਵੀ ਨਹੀਂ ਰਹਿ ਗਿਆ ਪਿੱਛੇ। ਸੋ ਮੇਰੀ ਇੰਨੀ ਬੇਨਤੀ ਆ, ਜਿਹੜੇ ਵੀ ਪ੍ਰੈਸ ਵਾਲੇ ਮੇਰੇ ਵੀਰ ਆ, ਜੇ ਇਹ ਬਾਈਟ ਜਿਹੜੀ ਸਾਡੀ ਹੈ ਚੱਕਣੀ ਚਾਹੁੰਦੇ ਆ, ਇਹ ਲਾਈਵ ਚੱਕਣਾ ਚਾਹੁੰਦੇ ਆ, ਉਹ ਚੱਕ ਲਓ। ਆਹੀ ਮੁੱਦਾ ਸੀਗਾ ਸੜਕਾਂ ਵਾਲਾ ਜਿਹੜਾ ਸੀਗਾ, ਇਹਨਾਂ ਦੇ ਕੋਲ ਕੁਛ ਨਹੀਂਗਾ, ਸਾਡੇ ਕੋਲ ਉਹਦੇ ਪ੍ਰੂਫ ਆ। ਜਿਹੜੀ ਸੈਂਕਸ਼ਨ ਲੈਟਰ ਜਿਹੜੀ ਪੰਜਾਬ ਸਰਕਾਰ ਵੱਲੋਂ ਆਈ ਸੀ ਪੰਜਾਹ ਲੱਖ ਦੀ, ਉਹਦੇ ਵਿੱਚ ਸਤਾਰਾਂ ਲੱਖ ਕੁਛ ਦੇ ਕੰਮ ਜਿਹੜੇ ਸਾਡੀ ਵਾਰਡ ਦੇ ਪਏ ਸੀ, ਕੁਛ ਵਧਾ ਕੇ ਦਸ ਪਰਸੈਂਟ ਨਾਲ ਅਠਾਰਾਂ ਲੱਖ ਦੇ ਕੀਤੇ ਗਏ ਸੀ ਕੰਮ। ਤੇ ਉਹ ਸੜਕਾਂ ਜਿਹੜੀਆਂ ਲੋਕਾਂ ਦੀ ਸੁਵਿਧਾ ਵਾਸਤੇ ਹੁਣ ਬਣ ਕੇ ਤਿਆਰ ਹੋ ਗਈਆਂ, ਉਹਨਾਂ ਦਾ ਕੰਮ ਕੰਪਲੀਟ ਹੋ ਚੁੱਕਾ। ਅਗਲੀ ਗੱਲ ਆਪਾਂ ਕਰਾਂਗੇ ਜਿਹੜੀ ਟਿਊਬਵੈੱਲ ਤੇ ਸੀਗੀ। ਟਿਊਬਵੈੱਲ ਵਾਲਾ ਇਹਨਾਂ ਦਾ ਮੁੱਦਾ ਜਿਹੜਾ ਉਹ ਖਤਮ ਹੋ ਚੁੱਕਿਆ। ਟਿਊਬਵੈੱਲ ਅਸੀਂ ਤੁਹਾਨੂੰ ਚਲਾ ਕੇ ਦੱਸਾਂਗੇ, ਜੇ ਨਾ ਚਲਾਵਾਂਗੇ ਕੋਈ ਟੈਕਨੀਕਲ ਪ੍ਰੋਬਲਮ ਆ ਜੇ। ਇਹਨਾਂ ਨੂੰ ਜਿਹੜਾ ਪਤਾ ਇਹ ਕਹਿ ਰਿਹਾ, ਇਹ ਪਤਾ ਨਹੀਂ ਕਿੱਥੋਂ ਸਿੱਖ ਕੇ ਆ ਗਿਆ ਵੀ ਉਹਦੀ ਇੱਕ ਸੌ ਵੀਹ ਫੁੱਟ ਤੇ ਇਦਾਂ ਵਾ। ਅਸੀਂ ਤਾਂ ਉਹਦੇ ਵਿੱਚ ਕੈਮਰਾ ਪਾਇਆ, ਅਸੀਂ ਸਾਰਾ ਕੁਝ ਹੀ ਕੀਤਾ, ਉਹਦੇ 'ਚ ਵਰਮਾ ਲਾਇਆ, ਪਰ ਇੱਕ ਸੌ ਵੀਹ ਫੁੱਟ ਤੇ ਸਾਨੂੰ ਤੇ ਕੋਈ ਉਹਦੇ 'ਚ ਪਾਣੀ ਆਉਂਦੇ ਦੀ ਆਵਾਜ਼ ਨਹੀਂ ਲੱਭੀ। ਇਹਨੂੰ ਕਿਹੜਾ ਬੰਦਾ ਸੁਣਾ ਗਿਆ ਆਣ ਕੇ ਉਹ ਕੈਮਰੇ ਦੀ ਆਵਾਜ਼ ਜਾਂ ਉਹਦੀ ਪਾਣੀ ਦੀ ਆਵਾਜ਼? ਇਹ ਬਿਲਕੁਲ ਹੀ ਜੋੜਾ ਐਵੇਂ ਕੁਫਰ ਤੋਲੀ ਜਾਣਾ। ਤੇਰੇ ਕੋਲ ਨਹੀਂ ਚੱਲਦਾ, ਤੂੰ ਚੁੱਪ ਕਰਕੇ ਬਹਿ ਜਾ। ਪਹਿਲੋਂ ਸਾਲ ਕਿਉਂ ਟਿਊਬਵੈੱਲ ਬੰਦ ਰਿਹਾ? ਤੂੰ ਕਹਿੰਦਾ ਸੀ ਮੈਂ ਟਿਊਬਵੈੱਲ ਚਲਾ ਦੇਣਾ, ਇਦਾਂ ਕਰ ਦੇਣਾ, ਇਦਾਂ ਕਰ ਦੇਣਾ। ਇਦਾਂ ਦੀਆਂ ਗੱਲਾਂ ਨਾ ਕਰ, ਲੋਕਾਂ ਨੂੰ ਗੁੰਮਰਾਹ ਨਾ ਕਰ। ਲੋਕੀ ਗੁੰਮਰਾਹ ਹੋ ਗਏ ਤੇਰੇ ਤੋਂ ਜਿਹੜੇ ਹੋਣੇ ਸੀ। ਹੁਣ ਜਿਹੜਾ ਅਗਲਾ ਟਾਈਮ ਜਿਹੜਾ ਨਾ ਉਹ ਬਹੁ ਹੁਣ ਤੇਰਾ ਨਹੀਂਗਾ, ਹੁਣ ਤਾਂ <laughs> ਲੋਕ ਦੱਸਣਗੇ ਕਿ ਤੂੰ ਕਿੱਥੇ ਜਾਣਾ। ਹੁਣ ਤੇ ਉਹ ਸਮਾਂ ਤੇਰਾ ਲੰਘ ਚੁੱਕਾ। ਅੱਜ ਹੋ ਜੇ ਇਲੈਕਸ਼ਨ, ਪੰਦਰਾਂ ਦਿਨਾਂ 'ਚ ਹੋ ਜੇ, ਹੁਣ ਤੇਰਾ ਸਮਾਂ ਲੰਘ ਚੁੱਕਾ। ਹੁਣ ਪਰਮਾਤਮਾ ਦਾ ਨਾਮ ਜਪ ਤੇ ਆ ਝੂਠ ਝਾਠ ਬੋਲਣਾ ਬੰਦ ਕਰ ਦੇ ਤੇ ਲੈਵਲ ਆਪਣਾ ਰੱਖਿਆ ਕਰ ਵੀ ਐਮਐਲਏ ਦਾ ਲੈਵਲ ਜਿਹੜਾ ਉਹ ਬੜਾ ਉੱਚਾ ਵਾ, ਜਿਹੜਾ ਸਾਡਾ ਲੈਵਲ ਆ ਬਹੁਤ ਡਾਊਨ, ਇੱਥੋਂ ਤੱਕ ਰਹਿ। ਮੇਰੀ ਤੈਨੂੰ ਇੰਨੀ ਬੇਨਤੀ ਆ, ਐਵੇਂ ਲੋਕਾਂ ਦੇ ਮਗਰ ਲੱਗ ਕੇ ਨਾ ਕੋਈ ਕਿਸੇ ਦਾ ਸਾਥ ਨਹੀਂ ਉਹ ਦਿੰਦਾ ਹੁੰਦਾ, ਬਾਅਦ ਚ ਕੋਈ ਕਿਸੇ ਨੂੰ ਨਹੀਂ ਪੁੱਛਦਾ। ਇਹੀ ਮੇਰੀਆਂ ਬੇਨਤੀਆਂ ਸੀਗੀਆਂ। ਜਿਹੜੇ ਮੇਰੇ ਪ੍ਰੈਸ ਵਾਲੇ ਚੁੱਕਣਾ ਚਾਹੁੰਦੇ ਆ, ਇਹਦੇ ਤੋਂ ਲਾਈਵ ਚੱਕ ਲਓ। ਮੈਂ ਤੁਹਾਨੂੰ ਜ਼ਿਆਦਾ ਨਹੀਂ ਡਿਟੇਲ 'ਚ ਦੇਣਾ ਚਾਹੁੰਦਾ।